ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ 7 ਮੈਂਬਰੀ ਕਮੇਟੀ, ਜਿਸ ਦੇ 5 ਮੈਂਬਰ ਕਾਰਜਸ਼ੀਲ ਨੇ, ਕੱਲ੍ਹ ਕਾਨਫਰੰਸ ਕੀਤੀ ਗਈ। ਕਾਨਫਰੰਸ ਦੀ ਅਗਵਾਈ ਕੀਤੀ Manpreet Ayali ਨੇ। ਬੀਬੀ ਸਤਵੰਤ ਕੌਰ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ ਅਤੇ ਐਡਵੋਕੇਟ ਇਕਬਾਲ ਸਿੰਘ ਝੁੰਦਾ। ਜਦੋਂ ਕਮੇਟੀ ਬਣੀ ਸੀ ਤੇ ਇਕਬਾਲ ਸਿੰਘ ਝੁੰਦਾ ਅਤੇ ਸੰਤਾ ਸਿੰਘ ਉਮੈਦਪੁਰੀ ਉਸ ਕਮੇਟੀ ਦੇ ਮੈਂਬਰ ਸੀ। ਕੱਲ੍ਹ ਵੱਡੇ ਦਾਅਵੇ ਕੀਤੇ ਗਏ Manpreet Ayali ਵੱਲੋਂ ਕਿ ਅਸੀਂ ਗੱਲ ਕਰਦੇ ਹਾਂ ਅਸੂਲਾਂ ਦੀ, ਅਸੀਂ ਗੱਲ ਕਰਦੇ ਹਾਂ ਤਿਆਗ ਭਾਵਨਾ ਦੀ। ਉਹਨਾਂ ਕਿਹਾ ਕਿ 18 ਜੂਨ ਨੂੰ ਇਹ ਭਰਤੀ ਮੁਕੰਮਲ ਕਰ ਲਈ ਜਾਵੇਗੀ, ਤਾਂ 18 ਜਿਹੜੀ ਹੈ ਜੂਨ ਉਹ ਸਾਰਾ ਵੇਰਵਾ ਦੱਸ ਦਿੱਤਾ ਜਾਵੇਗਾ ਕਿ ਕਿੰਨੀ ਭਰਤੀ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ ਕੀਤੀ ਗਈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਭਰਤੀ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ ਕੀਤੀ ਗਈ ਹੈ, ਉਹ ਬੋਗਸ ਹੈ। ਲੇਕਿਨ ਕਿਤੇ ਨਾ ਕਿਤੇ ਜਾ ਕੇ ਨਿਸ਼ਾਨੀਆਂ ਸਵਾਲ ਖੜ੍ਹੇ ਹੋਣ ਲੱਗ ਪਏ ਨੇ Manpreet Ayali ਹੋਣਾਂ ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਤੀਜੀ ਵਾਰ ਧੱਕੇ ਨਾਲ ਬਣੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਤੇ। ਉਹਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਨੂੰ ਲੈ ਕੇ ਬੜੀ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ Manpreet Ayali ਅਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਦੁਆਰਾ। ਕਈ ਪੱਤਰਕਾਰ ਇਹ ਕਹਿ ਰਹੇ ਨੇ ਕਿ ਇਹ ਦੋਨੋਂ ਆਪਸ ਦੇ ਵਿੱਚ ਰਲੇ ਹੋਏ ਨੇ, ਇਹਨਾਂ ਵੱਲੋਂ ਸ਼ੜਯੰਤਰ ਰਚੇ ਜਾ ਰਹੇ ਨੇ। ਹਾਲਾਂਕਿ ਕੱਲ੍ਹ Manpreet Ayali ਨੇ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ 18 ਜੂਨ ਤੋਂ ਬਾਅਦ ਪਤਾ ਲੱਗੇਗਾ, ਡੈਲੀਗੇਟ ਜਿਹੜੇ ਡੈਲੀਗੇਟਸ ਹੋਣਗੇ ਉਹਨਾਂ ਦੀ ਇੱਕ ਇਜਲਾਸ ਦੇ ਵਿੱਚ ਮੀਟਿੰਗ ਹੋਵੇਗੀ, ਮੀਟਿੰਗ ਕਰਕੇ ਫਿਰ ਕੌਮ ਦੇ ਕੋਲੋਂ ਪੁੱਛਿਆ ਜਾਵੇਗਾ, ਜਿਹੜੇ ਡੈਲੀਗੇਟਸ ਨੇ ਉਹ ਕੌਮ ਵੱਲੋਂ ਚੁਣੇ ਹੋਣਗੇ, ਕੌਮ ਇਹਨਾਂ ਨੂੰ ਦੱਸੇਗੀ ਕਿ ਕਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣਾ ਚਾਹੀਦਾ ਹੈ, ਕਿਸ ਦੇ ਹੱਥ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਹੋਣੀ ਚਾਹੀਦੀ ਹੈ। ਲੇਕਿਨ ਦੂਸਰੇ ਪਾਸੇ ਪੱਤਰਕਾਰ ਦੇ ਨਾਲ ਗੱਲਬਾਤ ਕਰਦੇ ਹੋਏ ਭਾਈ ਫਗਵਾੜਾ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੇ ਫਸੀਲ ਤੋਂ ਹੁਕਮ ਹੋਏ ਸੀ ਭਰਤੀ ਨੂੰ ਲੈ ਕੇ, ਉਸ ਉੱਤੇ ਰੱਜ ਕੇ ਸਿਆਸਤ ਤੇ ਰੱਜ ਕੇ ਜਿਹੜੀ ਹੈ ਸ਼ਹਿ ਦਿੱਤੀ ਜਾ ਰਹੀ ਹੈ, ਯਾਨੀ ਕਿ ਇਹ ਸਾਜ਼ਿਸ਼ ਹੈ, ਸਾਜ਼ਿਸ਼ ਦਾ ਸ਼ਿਕਾਰ ਨੇ Manpreet Ayali ਅਤੇ Manpreet Ayali ਦੇ ਸਾਥੀ। ਕਈ ਕਈ ਵਾਰ ਬੜੇ ਪੱਤਰਕਾਰਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ 18 ਜੂਨ ਤੋਂ ਬਾਅਦ ਇਹ ਸਾਰਾ ਮਾਮਲਾ ਫਿਰ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਵੇਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਫਿਰ ਕਹੇਗਾ ਕਿ ਮੈਨੂੰ ਤਾਂ ਪ੍ਰਧਾਨਗੀ ਦਾ ਲਾਲਚ ਹੀ ਨਹੀਂ, ਮੈਨੂੰ ਤਾਂ ਡੈਲੀਗੇਟਸ ਨੇ ਬਣਾਇਆ ਹੈ। ਹੋ ਸਕਦਾ ਹੈ ਕਿ ਜਿਹੜੇ ਡੈਲੀਗੇਟਸ ਦੀ ਚੋਣ ਹੁਣ Manpreet Ayali ਹੋਣੀਂ ਕਰਨਗੇ, ਉਹੀ ਕਹਿ ਦੇਣ ਕਿ ਭਾਈ ਅਸੀਂ ਤਾਂ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਹੋਰ ਕਿਸੇ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਦੇਣਾ ਹੀ ਨਹੀਂ ਚਾਹੁੰਦੇ, ਤਾਂ ਫਿਰ Manpreet Ayali ਕੀ ਕਰਨਗੇ? ਕਿਆਸ ਰਗਾਈਆਂ ਖਦਸ਼ੇ ਪ੍ਰਗਟਾਏ ਜਾ ਰਹੇ ਨੇ ਕਿ ਜਿਹੜੀ ਇਹ ਭਰਤੀ ਕੀਤੀ ਜਾ ਰਹੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਇਸ ਤੇ ਵੀ ਵੱਡੀ ਸਾਜ਼ਿਸ਼ ਹੋ ਰਹੀ ਹੈ। ਇਹ ਭਰਤੀ ਸਾਜ਼ਿਸ਼ ਦਾ ਸ਼ਿਕਾਰ ਹੋ ਗਈ ਹੈ, ਚਾਹੇ ਉਹ Manpreet Ayali ਹੋਵੇ ਤੇ ਭਾਵੇਂ ਉਹਦੇ ਚਾਰ ਹੋਰ ਸਾਥੀ ਹੋਣ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੇ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾਇਆ ਜਾਵੇਗਾ।